ਹਾਂਜੀ, ਤੁਸੀਂ ਦੇਖ ਰਹੇ ਹੋ ਸਾਡੇ ਪੇਜ ਨੂੰ ਜਸਵੀਰ ਰੋੜੀ ਨੂੰ, ਤੇ ਅਸੀਂ ਅੱਜ ਤੁਹਾਨੂੰ ਦਿਖਾ ਰਹੇ ਹਾਂ ਜਿਹੜੀਆਂ ਤਸਵੀਰਾਂ ਨੇ ਪਿੰਡ ਰੋੜੀ ਤੋਂ। ਤੇ ਇੱਥੇ ਪਿੰਡ ਦੀ ਪੰਚਾਇਤ ਨੇ, ਸਮੂਹ ਨਗਰ ਨਿਵਾਸੀਆਂ ਨੇ ਤੇ ਜਿਹੜੇ ਨੌਜਵਾਨ ਸਾਥੀ ਨੇ, ਉਹਨਾਂ ਨੇ ਮਿਲ ਕੇ ਇੱਕ ਬਹੁਤ ਹੀ ਵਧੀਆ ਮੁਹਿੰਮ ਚਲਾਈ ਹੈ ਕਿ ਅੱਜ ਕੱਲ੍ਹ ਅਸੀਂ ਦੇਖ ਰਹੇ ਹਾਂ ਕਿ ਜਿਹੜੇ ਪੇੜ ਪੌਦੇ ਨੇ ਬਹੁਤ ਜ਼ਿਆਦਾ ਸਾਡੀਆਂ ਖਾਲਾਂ ਤੇ ਸਾਡੇ ਰਸਤਿਆਂ ਦੇ ਵਿੱਚ ਬਹੁਤ ਘਟ ਰਹੇ ਨੇ। ਤੇ ਅੱਜ ਇਹਨਾਂ ਨੇ ਇੱਕ ਸ਼ੁਰੂਆਤ ਕੀਤੀ ਹੈ ਕਿ ਜੋ ਪਿੰਡ ਦੇ ਮੇਨ ਰਸਤੇ ਨੇ, ਉਹਨਾਂ ਦੇ ਵਿੱਚ ਅਸੀਂ ਪੇੜ ਪੌਦੇ ਲਗਾ ਕੇ ਉਹਨਾਂ ਨੂੰ ਟਰੀ ਗਾਰਡ, ਤੁਸੀਂ ਦੇਖ ਰਹੇ ਹੋ ਜੋ ਟਰਾਲੀ ਦੇ ਵਿੱਚ ਪਏ ਨੇ, ਤੇ ਟਰੀ ਗਾਰਡ ਲਾ ਕੇ ਇਹਨਾਂ ਦੀ ਹਿਫਾਜ਼ਤ ਕਰਾਂਗੇ ਚੰਗੀ ਤਰ੍ਹਾਂ। ਪਿੰਡ ਨੂੰ ਹਰਿਆ ਭਰਿਆ ਬਣਾਉਣ ਦੇ ਲਈ ਇਹਨਾਂ ਨੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਇੱਕ ਮੁਹਿੰਮ ਨੂੰ ਅੱਜ ਇੱਕ ਆਪਾਂ ਕਹਿ ਸਕਦੇ ਹਾਂ ਕਿ ਇਹਨਾਂ ਨੇ ਹਰੀ ਝੰਡੀ ਦਿੱਤੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਕਾਫੀ ਜਿਹੜੇ ਰਸਤੇ ਨੇ, ਜਿਹੜੇ ਪਿੰਡ ਦੀ ਫਿਰਨੀ ਹੈ ਜਾਂ ਨਹਿਰ ਸੂਏ ਨੇ ਜਾਂ ਜੋ ਵੀ ਰੋਡ ਪੈਂਦੇ ਨੇ ਪਿੰਡ ਨੂੰ, ਮੇਨ ਰਸਤੇ ਲੱਗਦੇ ਨੇ, ਉਹਨਾਂ ਦੇ ਉੱਤੇ ਵੱਧ ਤੋਂ ਵੱਧ ਪੇੜ ਪੌਦੇ ਲਾ ਕੇ ਤੇ ਇਸ ਮੁਹਿੰਮ ਨੂੰ ਜਾਰੀ ਰੱਖਿਆ ਜਾਏਗਾ। ਮੈਂ ਆਪਣੇ ਵਿਨੋਦ ਜੀ, ਇੱਕ ਸਾਡੇ ਵੱਲੋਂ ਵੀ ਬੇਨਤੀ ਹੈ ਜੀ ਕਿ ਵੱਧ ਤੋਂ ਵੱਧ ਸਹਿਯੋਗ ਕਰੋ ਸਾਡੀ ਵੀ। ਅਸੀਂ ਅੱਜ ਇੱਕ ਸਰਪੰਚ ਸਾਹਿਬ ਨੇ ਰੈਜੂਲੇਸ਼ਨ ਪਾ ਕੇ ਸਾਨੂੰ ਦਿੱਤਾ ਹੈ, ਨਰਸਰੀ ਜਾ ਰਹੇ ਹਾਂ ਤੇ ਉਹਨਾਂ ਨੇ ਵੀ ਸਾਨੂੰ ਆਖਿਆ ਵੀ ਇੱਕ ਪ੍ਰਪੋਜ਼ਲ ਤੁਹਾਡਾ ਪਾਸ ਹੋ ਜਾਏਗਾ 9ਵੇਂ ਮਹੀਨੇ ਤੱਕ। ਅਸੀਂ ਵੱਧ ਤੋਂ ਵੱਧ ਪੇੜ ਜਿਹੜੇ ਲਗਭਗ ਇਹ ਤਾਂ ਇਹਨਾਂ ਤੋਂ ਵੀ ਵੱਡੇ ਨੇ, 10-10 ਫੁੱਟ ਲਗਭਗ ਪੇੜ ਹੈਗੇ ਨੇ, ਤਾਂ ਉਹ ਜਿਹੜੇ ਆਪਣੇ ਮੇਨ ਰਸਤੇ ਨੇ, ਜਿਵੇਂ ਨਾਕੇ ਤੋਂ ਲੈ ਕੇ ਨਹਿਰ ਤੱਕ, ਨਾਕੇ ਤੋਂ ਲੈ ਕੇ ਪੈਲਸ ਤੱਕ, ਜਾਂ ਜੋ ਫਿਰਨੀ ਆਪਣੀ ਸਾਰੀ ਪਿੰਡ ਦੀ, ਗੁੱਜਰ ਵਾਲਿਆਂ ਦੇ ਘਰ ਤੋਂ ਲੈ ਕੇ ਲਗਭਗ ਕੱਤੀ ਵਾਲੀ ਝਾਲ ਤੱਕ, ਅਸੀਂ ਪ੍ਰਪੋਜ਼ਲ ਬਣਾਇਆ ਵੀ ਜਿਵੇਂ ਵਾਟਰ ਵਰਕਸ ਨੇ, ਮੰਦਰ ਨੇ, ਜਿੱਥੇ ਵੀ ਥਾਂ ਸਾਨੂੰ ਮਿਲਦੀ ਹੈ, ਅਸੀਂ ਉੱਥੇ ਪੇੜ ਪੌਦੇ ਵੱਧ ਤੋਂ ਵੱਧ ਲਾਈਏ। ਤਾਂ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਜਿਵੇਂ ਆਪਾਂ ਕਈ ਪਿੰਡਾਂ ਦੇ ਵਿੱਚ ਦੇਖਿਆ ਹੈ, ਲਗਭਗ ਪੰਜਾਬ ਦੇ ਵਿੱਚ, ਕਿ ਉਹਨਾਂ ਨੇ ਐਡੇ ਸੋਹਣੇ ਪਿੰਡ ਬਣਾ ਰੱਖੇ ਨੇ, ਐਡੇ ਸੋਹਣੇ ਪੌਦੇ ਲਾ ਰੱਖੇ ਨੇ, ਤੇ ਉੱਥੇ ਜਾ ਕੇ ਜੀ ਲੱਗਦਾ ਹੈ ਵੀ ਅਸੀਂ ਇਹ ਕਿੱਥੇ ਆ ਗਏ, ਬਾਹਰਲੇ ਦੇਸ਼ਾਂ 'ਚ ਆ ਗਏ। ਤੇ ਇਸ ਕਰਕੇ ਆਪਾਂ ਵੀ ਥੋੜ੍ਹਾ ਮੋਟਾ ਸਹਿਯੋਗ ਕਰੀਏ। ਬਾਕੀ ਜਿਹੜੇ ਪੇੜ ਪੌਦੇ ਜਿਨ੍ਹਾਂ ਦੇ ਵਾਰਗੇ ਲੱਗਣਗੇ ਤੇ ਉਹਨਾਂ ਦੀ ਵੀ ਹੱਕ ਬਣਦਾ ਇਹਦੇ ਪਾਣੀ ਪਾਉਣ ਤੇ ਇਹਦੀ ਸੰਭਾਲ ਕਰਨ, ਤੇ ਜਿਹੜਾ ਪਸ਼ੂ, ਜਿਹੜੇ ਅੱਜ ਕੱਲ੍ਹ ਅਵਾਰਾ ਪਸ਼ੂ ਫਿਰਦੇ ਨੇ, ਉਹਨਾਂ ਤੋਂ ਇਹਨੂੰ ਬਚਾ ਕੇ ਰੱਖਣ। ਤੇ ਪਿੰਡ ਨੂੰ ਵੀ ਸਾਡੀ ਬੇਨਤੀ ਹੈ ਕਿ ਵੱਧ ਤੋਂ ਵੱਧ ਸਹਿਯੋਗ ਦੇਣ ਤਾਂ ਕਿ ਜੋ ਸਾਡਾ ਪਿੰਡ ਹਰਾ ਭਰਿਆ ਹੋ ਸਕੇ। ਤੇ ਆਉਣ ਵਾਲੇ ਟਾਈਮ ਦੇ ਵਿੱਚ ਜਿਵੇਂ ਆਪਾਂ ਦੇਖਿਆ ਸੀ ਕਰੋਨਾ ਦੇ ਵਿੱਚ ਆਕਸੀਜਨ ਨਹੀਂ ਮਿਲੀ, ਤੇ ਇਹ ਪੇੜ ਪੌਦੇ ਸਾਨੂੰ ਵੱਧ ਤੋਂ ਵੱਧ ਆਕਸੀਜਨ ਦੇਣ ਵਾਲੇ ਆ। ਤੇ ਧੰਨਵਾਦ ਕਰਦੇ ਹਾਂ ਜੀ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਇਹ ਮੁਹਿੰਮ ਨੂੰ ਇੱਕ ਚਲਾਉਣ ਦਾ ਕੋਸ਼ਿਸ਼ ਕੀਤੀ ਹੈ ਤੇ ਆਉਣ ਵਾਲੇ ਟਾਈਮ ਦੇ ਵਿੱਚ ਸਾਥ ਦਿੰਦੇ ਰਹਿਣਾ। ਧੰਨਵਾਦ ਜੀ। ਲਾਓ ਜੀ, ਇੱਕ ਲਾ ਲਓ ਫਿਰ।
ਹਾਂ, ਇੱਕ ਉੱਥੋਂ ਕਰੋਗੇ? ਹਾਂ, ਹਾਂ। ਕਾਸ਼ੀ ਚੱਕ, ਕਾਸ਼ੀ ਚੱਕ ਕਿਹੜਾ? ਤੂੰ ਚੱਕ ਯਾਰ, ਤੂੰ ਜਾ ਚੱਕ ਲੈ ਪਹਿਲੇ।
ਇੱਕ ਗਾਰਡ ਵੀ ਲਿਆਓ, ਇੱਕ ਗਾਰਡ ਵੀ ਲਿਆਓ ਨਾਲ ਦੀ ਨਾਲ ਜੀ। ਆਹ ਗਾਰਡ ਲਾ ਲਿਓ ਇੱਕ।
ਓਏ, ਪਾਣੀ ਕਾਸ਼ੀ, ਪਾਣੀ ਦਾ ਲਿਆ ਬਾਲਟੀ। ਓਏ।
ਸਾਈਡ ਤੇ ਮੜਾ।
ਤਾਰ ਕੇ ਲੈ ਜਾਏਗਾ ਡੇਵਰੀ ਨਹੀਂ।